ਮੈਂ MLA Attari, ADC retired Jaswinder Singh Ramdas, Punjab police, ਖਾਸ ਕਰਕੇ ਜਿਹੜੀ ਸੈਂਟਰ ਪੁਲਿਸ ਆ, ਸ਼ਹਿਰੀ ਕਮਿਸ਼ਨਰੇਟ, ਉਹਦੇ ਖਿਲਾਫ ਧਰਨੇ ਤੇ ਬੈਠਾ। ਉਹਦੇ ਵਿੱਚ ਉਹਦੇ ਅਫਸਰਾਂ ਨੇ ਜਾਂ ਆਪ ਸੀਪੀ ਸਾਹਿਬ ਨੇ ਕਿਸੇ ਸਾਜ਼ਿਸ਼ ਦੇ ਸ਼ਿਕਾਰ ਨੇ, ਘਰ ਦੇ ਮਾਲਕ ਨੂੰ ਉਹਦੇ ਘਰ ਤੋਂ ਬਾਹਰ ਕੱਢ ਕੇ ਸਾਬਤ ਕਰਨਾ ਚਾਹੁੰਦੇ ਆ ਕਿ ਇਹਦਾ ਘਰ ਤੇ ਕਬਜ਼ਾ ਸੀ ਇਸ ਜਗ੍ਹਾ ਤੇ, ਸਾਹਮਣੀ ਜਗ੍ਹਾ ਤੇ ਇਹਦਾ ਕਬਜ਼ਾ ਹੀ ਨਹੀਂ, ਕਿਸੇ ਹੋਰ ਦਾ ਕਬਜ਼ਾ ਸਾਬਤ ਕਰਨਾ ਚਾਹੁੰਦੇ ਨੇ, ਤਾਂ ਕਿ ਜੋ ਸਾਜ਼ਿਸ਼ ਰਚੀ ਗਈ ਆ, ਇਹ ਮੈਂ ਦੱਸ ਨਹੀਂ ਸਕਦਾ ਕਿੱਡੀ ਕੁ ਵੱਡੀ ਹੋਏਗੀ, ਉਹਨੂੰ ਡਿਸਟੇਬਲਾਈਜ਼ ਕਰ ਦਿੰਦੇ। ਮੈਂ ਆਪਣੇ ਹਲਕੇ 'ਚ ਆਪਣੇ ਪਿੰਡ ਦੇ ਕਿਸੇ ਵੀ ਬੰਦੇ ਨੂੰ ਮੇਰੀ ਲੱਗ ਜਾਏਗਾ, ਮੈਂ ਉਹਦੇ ਨਾਲ ਧੱਕਾ ਹੁੰਦਾ ਬਰਦਾਸ਼ਤ ਨਹੀਂ ਕਰ ਸਕਦਾ। ਅਮਨ ਕਾਨੂੰਨ ਦੇ ਅਸੀਂ ਹਾਮੀ ਆ, ਹੱਕ ਸੱਚ ਨਿਆਂ ਤੇ ਪਹਿਰਾ ਦਿੰਦੇ ਆ। ਸਾਡੀ ਪੰਜਾਬ ਸਰਕਾਰ ਸਫਲ ਸਰਕਾਰ ਆ, ਲੋਕ ਹਿੱਤੂ ਸਰਕਾਰ ਆ, ਪੰਜਾਬ ਸਰਕਾਰ ਜਿੰਦਾਬਾਦ ਆ, ਉਹਦੇ ਖਿਲਾਫ ਕੋਈ ਨਹੀਂ ਆ। ਹਮੇਸ਼ਾ ਉਹ ਕੰਮ ਕਰਦੀ ਆ ਪੰਜਾਬ ਸਰਕਾਰ ਜੋ ਲੋਕ ਹਿੱਤੂ ਹੋਵੇ, ਜਿਹਨਾਂ ਨਾਲ ਲੋਕਾਂ ਨੂੰ ਕੋਈ ਫਾਇਦਾ ਪਹੁੰਚਦਾ ਹੋਵੇ। ਪੰਜਾਬ ਸਰਕਾਰ ਸਾਡੀ ਕਾਮਯਾਬ ਸਰਕਾਰ ਆ, ਸਫਲ ਸਰਕਾਰ ਆ। ਲੇਕਿਨ ਕੁਝ ਅਫਸਰ, ਪੁਲਿਸ ਅਫਸਰ ਐਸੀਆਂ ਸਾਜ਼ਿਸ਼ਾਂ ਰਚਦੇ ਨੇ ਜਿਹਦੇ ਨਾਲ ਮੇਰੇ ਵਰਗੇ ਬੰਦਿਆਂ ਨੂੰ ਧਰਨਿਆਂ ਤੇ ਬੈਠਣਾ ਪੈ ਰਿਹਾ। ਅਸੀਂ ਇਹ ਧੱਕਾ ਹੋ ਰਿਹਾ, ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਬਹੁਤ ਦੂਰ ਤੱਕ ਲੈ ਕੇ ਜਾਵਾਂਗਾ, ਮੈਂ ਇਸ ਪਿੱਛੇ ਨਹੀਂ ਹਟਾਂਗਾ ਜਦ ਤੱਕ ਗੋਡੀਆਂ ਨਾਲ ਨਵਾ ਦਿਆਂਗਾ ਜਿਨ੍ਹਾਂ ਨੇ ਸਾਜ਼ਿਸ਼ ਰਚੀ, ਜਿਹੜੇ ਧੱਕੇਸ਼ਾਹੀ ਵਾਸਤੇ ਪੁਲਿਸ ਭੇਜ ਕੇ ਬੈਠੇ ਨੇ ਇੱਥੇ। ਉਸ ਤੋਂ ਪਹਿਲਾਂ ਜਿਹਦਾ ਇਹ ਮਾਲਕ ਆ ਸਾਹਿਬ ਸਿੰਘ, ਪੁਲਿਸ ਨੇ ਇੱਥੇ ਥਾਣੇ ਬੁਲਾ ਕੇ ਬਿਠਾਈ ਰੱਖਿਆ। ਅਸੀਂ ਆਏ ਆ ਤੇ ਉਹਨੂੰ ਭੇਜ ਦਿੱਤਾ। ਅਸੀਂ ਉਹਨੂੰ ਇਹ ਬਰਦਾਸ਼ਤ ਨਹੀਂ, ਨਾ ਕਿਸੇ ਨਾਲ ਧੱਕਾ ਹੋਣ ਦਿਆਂਗੇ, ਨਾ ਬੇਇਨਸਾਫੀ ਲਾ ਸਕਾਂਗੇ। ਅਮਨ ਕਾਨੂੰਨ ਤੇ ਕਾਇਮ ਰਹਾਂਗੇ ਔਰ ਜਦ ਤੱਕ ਰਿਟਨ ਨਹੀਂ ਆਉਂਦਾ ਕਿ ਇਸ ਬੰਦੇ ਦਾ ਕਬਜ਼ਾ ਕਾਮਯਾਬ ਰਹੇਗਾ ਤੇ ਫੈਸਲਾ ਉਹ ਮੰਨਿਆ ਜਾਏਗਾ ਜਿਹੜਾ ਕੋਰਟ ਕਰੇਗੀ ਤੇ ਕੋਰਟ ਵਿੱਚ ਕੇਸ ਹੈ।
ਜੇ ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਪਹਿਲਾਂ ਤਾਂ ਇੱਥੇ ਬੈਠੇ ਰਹਾਂਗੇ ਰਾਤ ਵੀ, ਇੱਥੋਂ ਨਹੀਂ ਉੱਠਾਂਗੇ। ਭਾਵੇਂ ਮੱਛਰ ਲੜੇ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਅਣਖੀਲਾ ਬੰਦਾ, ਮੈਂ ਖੜਾ ਮੈਂ ਖੜਾ ਰਹਾਂਗਾ।
ਸਾਹਿਬ ਆਏ ਸੀ ਸਾਹਿਬ ਆਇਆ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ? ਕੀ ਤੁਹਾਨੂੰ ਆਸ਼ਵਾਸਨ ਦਿੱਤਾ ਉਹਨਾਂ ਨੇ?
ਮੈਨੂੰ ਉਹਨਾਂ ਦੇ ਵਿਸ਼ਵਾਸਾਂ ਤੇ ਵਿਸ਼ਵਾਸ ਹੀ ਨਹੀਂ। ਜੋ ਜੋ ਆਸ਼ਵਾਸਨ ਦਿੰਦੇ ਨੇ, ਮੈਨੂੰ ਉਹਨਾਂ ਤੇ ਵਿਸ਼ਵਾਸ ਹੀ ਨਹੀਂ।
ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ?
ਤੁਸੀਂ ਉੱਠ ਜਾਓ, ਉੱਠ ਜਾਓ, ਉੱਠ ਜਾਓ, ਉੱਠ ਜਾਓ, ਬਸ। ਅਸੀਂ ਉੱਠਣ ਵਾਲੇ ਥੋੜਾ ਬੈਠੇ ਆ। ਜੇ ਉੱਠ ਹੀ ਜਾਣਾ ਸੀ ਤਾਂ ਘਰ ਆਰਾਮ ਨਾਲ ਬੈਠੇ ਸੀ, ਬਹਿਣ ਦੀ ਕੀ ਲੋੜ ਸੀ? ਠੀਕ ਇਸ ਵਕਤ ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਲ ਇਲੈਕਸ਼ਨਾਂ ਚੱਲ ਰਹੀਆਂ ਨੇ। ਇਹ ਪੁਲਿਸ ਅਮਨ ਕਾਨੂੰਨ ਨਹੀਂ ਰਹਿਣ ਦੇਣਾ ਚਾਹੁੰਦੀ। ਸਾਡੀਆਂ ਇਲੈਕਸ਼ਨਾਂ ਜੋ ਆਰਾਮ ਨਾਲ ਚੱਲ ਰਹੀਆਂ ਨੇ, ਉਹਨੂੰ ਤਾਰਪੀਡੋ ਕਰਨਾ ਚਾਹੁੰਦੀ, ਜੋ ਬਰਦਾਸ਼ਤ ਨਹੀਂ ਹੋ ਰਿਹਾ। ਸਾਰੇ ਬੰਦੇ ਇਲੈਕਸ਼ਨਾਂ ਛੱਡ ਕੇ ਆ ਮੇਰੇ ਨਾਲ ਆ ਕੇ ਬੈਠੇ ਹੋਏ। ਕਿਸਾਨ ਯੂਨੀਅਨ ਵੱਖਰੀ ਬੈਠੀ ਹੋਈ ਹੈ, ਉਹ ਵੀ ਸਾਡੇ ਨਾਲ ਹੈ। ਇੱਕੇ ਗੱਲ ਤੇ ਕਿ ਧੱਕੇਸ਼ਾਹੀ ਨਹੀਂ ਬਰਦਾਸ਼ਤ ਨਹੀਂ ਸਹਾਂਗੇ, ਕਿਸੇ ਬੰਦੇ ਦੇ ਨਾਲ ਧੱਕਾ ਹੁੰਦਾ ਬਰਦਾਸ਼ਤ ਨਹੀਂ ਹੋਊਗਾ। ਇਹ ਜਗ੍ਹਾ ਬਲਸ ਚੰਦਰ ਪਿੰਡ ਦੀ ਆ, ਉਹ ਮੇਰੇ ਅਟਾਰੀ ਹਲਕੇ 'ਚ ਪੈਂਦਾ। ਮੈਂ ਕਿਸੇ ਨੂੰ ਇਹ 'ਚ ਨਾ ਹੀ ਬਾਹਰ ਦਾ ਦਖਲ ਪਸੰਦ ਕਰਦਾ ਤੇ ਨਾ ਹੀ ਮੈਂ ਕਦੀ ਕਰਾਂਗਾ, ਕਿਉਂਕਿ ਮੈਂ ਕਦੀ ਕਿਸੇ ਦੇ ਹਲਕੇ 'ਚ ਦਖਲ ਨਹੀਂ ਦਿੰਦਾ। ਬਾਹਰ ਦੇ ਲੋਕਾਂ ਦੇ ਝਾਂਸੇ 'ਚ ਆ ਕੇ ਜਿਹੜੀ ਸਾਡੀ ਕਮਿਸ਼ਨਰੇਟ ਪੁਲਿਸ ਹੈ, ਉਹ ਅਮਨ ਕਾਨੂੰਨ ਨੂੰ ਭੰਗ ਕਰ ਰਹੀ ਹੈ। ਅਸੀਂ ਨਹੀਂ ਕਰ ਰਹੇ, ਉਹ ਅਮਨ ਕਾਨੂੰਨ ਭੰਗ ਕਰ ਰਹੀ ਹੈ, ਜੋ ਸਾਨੂੰ ਬਰਦਾਸ਼ਤ ਨਹੀਂ ਹੈ। ਸਾਡੀ ਇਲੈਕਸ਼ਨਾਂ 'ਚ ਸਾਡੇ ਬੰਦੇ ਭੱਜ ਭੱਜ ਆਉਂਦੇ ਆ, ਠੀਕ? ਇਹਦਾ ਮਤਲਬ ਸਾਡੀ ਇਲੈਕਸ਼ਨ ਨੂੰ ਤਾਰਪੀਡੋ ਕਰਨਾ ਚਾਹੁੰਦੀ ਹੈ ਪੁਲਿਸ, ਜਿਹੜੀ ਕਮਿਸ਼ਨਰੇਟ ਪੁਲਿਸ ਹੈ, ਜਿਹਨੂੰ ਸੀਪੀ ਕਹਿੰਦੇ ਆ। ਬਾਕੀ ਸਾਡਾ ਕੋਈ ਨਹੀਂ, ਅਸੀਂ ਅਮਨ ਕਾਨੂੰਨ ਦੇ ਰਾਖੇ ਆ, ਅਮਨ ਕਾਨੂੰਨ ਨੂੰ ਕਾਇਮ ਰੱਖਾਂਗੇ। ਕੋਈ ਬੰਦਾ ਸਾਡਾ ਕੋਈ ਗਲਤ ਕਦਮ ਨਹੀਂ ਚੁੱਕੇਗਾ। ਵਾਸਤੇ ਹੀ ਬੈਠੇ ਆ। ਉਹਨਾਂ ਛੋਟੀ ਦਿੱਤੀ ਆ ਕਿ ਪਰਸੋਂ ਇਹਨਾਂ ਨੂੰ ਬੁਲਾ ਕੇ ਕੇਸ ਦਾ ਹੀ ਫੈਸਲਾ ਕਰਦੇ ਹਾਂ। ਇਹੋ ਹੀ ਬੰਦਾ ਸਾਡਾ ਗੁਰਸਾਹਿਬ ਸਿੰਘ, ਇਹਦਾ ਹੀ ਕਬਜ਼ਾ ਰਹੇਗਾ, ਕੋਈ ਇਹਦੇ ਹੱਕ ਨੂੰ ਪਾਸੇ ਨਹੀਂ ਕਰੇਗਾ। ਮੀਟਿੰਗ ਕਰਾਂਗੇ ਇਹਨਾਂ ਦੀ, ਮੈਨੂੰ ਵੀ ਸੱਦਣਗੇ।
ਧਰਨਾ ਚੁੱਕਿਆ ਗਿਆ ਹੁਣ?
ਇਸੇ ਕਰਕੇ ਧਰਨਾ ਤੋਂ ਹੈ ਕਿ ਜੋ ਅਸੀਂ ਚਾਹੁੰਦੇ ਸੀ ਉਹਨੇ ਆ ਕੇ ਮੰਨ ਲਈ, ਗਲਤੀ ਵੀ ਮੰਨ ਲਈ ਪੁਲਿਸ ਦੀ। ਜੋ ਵੀ ਮੰਨੂ ਰਾਣਾ ਨੇ ਕਿਹਾ ਮੈਂ ਉਹ ਵੀ ਦੱਸਦਾ, ਐਵਰੀਥਿੰਗ ਹੈਜ਼ ਬੀਨ। ਔਰ ਅਗਰ ਪੁਲਿਸ ਫਿਰ ਫਿਰੇਗੀ, ਆਪਾਂ ਇੱਥੇ ਹੀ ਬੈਠੇ, ਅਸੀਂ ਇਨਸਾਫ ਲਈ ਬੈਠੇ ਹਾਂ, ਧੱਕੇ ਵਿਰੁੱਧ ਬੈਠੇ ਹਾਂ, ਠੀਕ? ਉਹਦਾ ਆਸ਼ਵਾਸਨ ਦਵਾਇਆ ਗਿਆ ਕਿ ਪਰਸੋਂ ਮੀਟਿੰਗ ਹੋਏਗੀ, ਇਹਨਾਂ ਨੂੰ ਬੁਲਾਉਣਗੇ ਦੋਵਾਂ ਧੜਿਆਂ ਨੂੰ, ਸਮਝ ਗਏ? ਪਰ ਕਬਜ਼ਾ ਇਹਦਾ ਹੀ ਰਹੇ।
ਐਮਐਲਏ ਸਾਹਿਬ, ਡਟ ਕੇ ਪਹਿਰਾ ਦਿੱਤਾ ਤੁਸੀਂ ਆਪਣੇ ਪਾਰਟੀ ਵਰਕਰ ਦੇ ਨਾਲ।
ਡਟ ਕੇ ਦਿੱਤਾ, ਬਿਲਕੁਲ। ਫਿਰ ਮੈਂ ਕਿਹਾ, ਅਗਰ ਇਹ ਜੋ ਆਸ਼ਵਾਸਨ ਦਿੱਤਾ ਗਿਆ, ਅਗਰ ਪੁਲਿਸ ਇਹਦੇ ਤੇ ਨਾ ਉਤਰੀ ਪੂਰੀ, ਤੇ ਆਪਾਂ ਫਿਰ ਇੱਥੇ ਹੀ ਹੋਵਾਂਗੇ।
ਧੰਨਵਾਦ।
ਮੇਰਾ ਗੁਰਸਾਹਿਬ ਸਿੰਘ ਹੈ ਜੀ।
ਕੀ ਮੈਟਰ ਸਰ ਇਹਦਾ?
ਮੈਂ ਤਾਂ ਇੱਕ ਪ੍ਰਾਪਰਟੀ ਖਰੀਦੀ ਹੋਈ ਹੈ ਇੱਥੇ ਰਜਿੰਦਰ ਅਰੋੜਾ ਤੇ ਖੁਸ਼ਬੂ ਅਰੋੜਾ ਤੋਂ ਜੀ। ਹਾਂ, ਉਹਨਾਂ ਦੇ ਪ੍ਰਾਪਰਟੀ ਦੇ ਪਹਿਲਾਂ ਤਾਂ ਦੱਸਿਆ ਨਹੀਂ ਕਿ ਪ੍ਰਾਪਰਟੀ 26 ਕਰੋੜ ਦੇ ਲੋਨਾਂ ਦੇ ਵਿੱਚ ਅਟੈਚ ਹੈਗੀ ਹੈ। ਸਾਡੇ ਨਾਲ ਧੱਕਾ ਕੀਤਾ ਪਹਿਲਾਂ ਤੇ ਉਹਨਾਂ ਨੇ। ਜਦੋਂ ਅਸੀਂ ਹੁਣ ਪ੍ਰਾਪਰਟੀ ਕੱਟ ਕੇ ਪਲਾਟ ਵੇਚਣ ਦਾ ਸਾਨੂੰ ਰਾਈਟ ਦਿੱਤਾ ਆ, ਅਸੀਂ ਪ੍ਰਾਪਰਟੀ ਕੱਟ ਕੇ ਪਲਾਟ ਵੇਚ ਰਹੇ ਆ ਤੇ ਉੱਥੇ ਆਣ ਕੇ ਸਾਡਾ ਧੱਕਾ ਕਰਨਾ ਸ਼ੁਰੂ ਕਰਦੇ ਆ, ਪੁਲਿਸ ਨੂੰ ਲੈ ਕੇ, ਪੁਲਿਸ ਪ੍ਰਸ਼ਾਸਨ ਨਾਲ ਇਹ ਧੱਕਾ। ਹੁਣ ਸਾਡੇ ਹੱਕ ਦੇ ਵਿੱਚ ਕੋਰਟ ਨੇ ਸਟੇਟਸ ਕੋ ਵੀ ਦੇ ਦਿੱਤਾ ਹੋਇਆ ਕਿ ਤੁਸੀਂ ਆਪਣੇ ਪਲਾਟ ਕੱਟ ਕੇ ਵੇਚ ਸਕਦੇ ਹੋ। ਫਿਰ ਅੱਜ ਪੁਲਿਸ ਪ੍ਰਸ਼ਾਸਨ ਆਣ ਕੇ ਸਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਉਹ ਧੱਕੇ ਦੀ ਵਜ੍ਹਾ ਦੇ ਨਾਲ ਹੀ ਹੁਣ ਸਾਨੂੰ ਇੱਥੇ ਪਰੇਸ਼ਾਨੀ ਬਹੁਤ ਹੋ ਰਹੀ ਹੈ। ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਹੈ। ਸਾਨੂੰ ਨਿਆਂ ਮਿਲਣਾ ਚਾਹੀਦਾ।
ਸਰ, ਅਗਲਾ ਸਟੈਪ ਤੁਹਾਡਾ ਕੀ ਹੋਏਗਾ ਜੀ ਪ੍ਰਸ਼ਾਸਨ ਨੂੰ ਤੁਹਾਡੀ ਚਾਹੀਦਾ?
ਅਗਲਾ ਸਟੈਪ ਜੋ ਕੋਰਟ ਦੇ ਫੈਸਲੇ ਦੀ ਹੀ ਵੇਟ ਕਰਾਂਗੇ, ਉਹ ਕੋਰਟ ਦੇ ਫੈਸਲੇ ਦੇ ਅਕੋਰਡਿੰਗ ਫਿਰ ਅਗਲਾ ਚੱਲੇਗਾ।
ਪੁਲਿਸ ਪ੍ਰਸ਼ਾਸਨ ਉੱਚ ਅਧਿਕਾਰੀ ਇੱਥੇ ਆਏ ਨੇ, ਉਹਨਾਂ ਤੁਹਾਨੂੰ ਕੀ ਆਸ਼ਵਾਸਨ ਦੇ ਰਹੇ ਤੁਹਾਨੂੰ?
ਸਾਨੂੰ ਤੇ ਵਿਸ਼ਵਾਸ ਦੇ ਰਹੇ ਨੇ ਕਿ ਤੁਹਾਡਾ ਕਬਜ਼ਾ ਹੈ, ਤੁਸੀਂ ਆਪਣੇ ਕਬਜ਼ੇ ਦੇ ਕਾਬਜ਼ ਰਹੋ, ਆਪਣੇ ਪਲਾਟ ਕੱਟ ਕੇ ਵੇਚੋ। ਹੁਣ ਇਸ ਟਾਈਮ ਤੇ ਇਹੀ ਗੱਲ ਚੱਲਦੀ ਪਈ ਆ।
ਸਾਡੇ ਐਮਐਲਏ ਸਾਹਿਬ ਦਾ ਵਧਾਈ ਦਾ, ਜਿਨ੍ਹਾਂ ਨੇ ਇੰਨਾ ਆਮ ਵਰਕਰਾਂ ਨਾਲ ਸਹਿਯੋਗ ਕਰਦੇ ਆ ਕਿ ਆਪਣੇ ਵਰਕਰਾਂ ਦੇ ਲਈ ਧੱਕਾ ਹੁੰਦਾ ਵੇਖ ਕੇ ਆਪ ਸੜਕ ਤੇ ਬੈਠੇ ਹੋਏ ਆ 4 ਘੰਟਿਆਂ ਤੋਂ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਲੱਗਦਾ ਹੋਰ ਕਿਹਦੀ ਸਰਕਾਰ ਹੁੰਦੀ ਜਾਂ ਪਾਰਟੀ ਹੁੰਦੀ, ਇੰਨਾ ਐਮਐਲਏ ਕੋ ਟਾਈਮ ਦੇ ਸਕਦਾ ਸੀ?
ਬਾਕੀ ਨਹੀਂ ਜੀ, ਕੁਝ ਕਹਿ ਨਹੀਂ ਸਕਦੇ ਜੀ। ਹਰ ਕਿਸੇ ਦਾ, ਹਰ ਕੋਈ ਐਮਐਲਏ ਇੱਕੋ ਜਿਹਾ ਨਹੀਂ ਹੁੰਦਾ, ਹਰ ਕੋਈ ਐਮਐਲਏ ਮਾੜਾ ਨਹੀਂ ਚੰਗਾ ਹੁੰਦਾ। ਐਮਐਲਏ ਹਰ ਕੋਈ ਆਪਣੇ ਹਲਕੇ ਵਾਸਤੇ ਵਧੀਆ ਸੋਚਦਾ, ਪਰ ਜੋ ਇਹਨਾਂ ਨੇ ਕੀਤਾ ਅੱਜ ਉਹ ਸ਼ਬਦ ਹੀ ਨਹੀਂ ਹੈਗੇ ਜਿਨ੍ਹਾਂ ਨਾਲ ਤਹਿ ਦਿਲੋਂ ਧੰਨਵਾਦ ਕੀਤਾ ਜਾ ਸਕੇ।
ਕੀ?